ਹਾਂਜੀ, ਕਿਵੇਂ ਹੋ ਚੰਡੀਗੜ੍ਹ, ਮੋਹਾਲੀ, ਖਰੜ ਵਾਲਿਓ? ਮੈਂ ਕਮਾਉਣਾ 100 ਦਿਨ ਦੇ ਵਿੱਚ ਲੱਖ ਰੁਪਈਆ। ਅੱਜ ਹੈ ਦਿਨ 18ਵਾਂ। ਫਰਾਰੀ ਦੀ ਮਾਰ ਕੇ ਸੈਲਫ ਫਰਾਰੀ ਚਾੜਤੀ ਰੋਡ ਤੇ। ਚੱਲੇ ਆਂ ਕਸਟਮਰ ਨੂੰ ਪਿਕ ਕਰਨ ਦੇ ਲਈ। ਸ਼ਿਵਜੋਤ ਤੋਂ ਪਿਕਅਪ ਕਰਕੇ ਜਾਣਾ ਕਸਟਮਰ ਨੇ 17 ਸੈਕਟਰ ਚੰਡੀਗੜ੍ਹ। ਜੀ ਪਿਕਅਪ ਕਰ ਲਈ, ਸ਼ਿਵਜੋਤ ਤੋਂ ਪਿਕਅਪ ਕਰਕੇ ਜਾਣਾਗਾ ਸੈਕਟਰ 17 ਬੱਸ ਸਟੈਂਡ, ਕਰੀਏ ਡ੍ਰੌਪ। ਬਾਬੇ, ਉਹ ਚੰਡੀਗੜ੍ਹ ਦਾ ਵਿਊ ਚੈੱਕ ਕਰੋ, ਮੀਂਹ ਪੈ ਕੇ ਕਿੰਨਾ ਸੋਹਣਾ ਹੋ ਗਿਆ ਮੌਸਮ, ਗਰੀਨਰੀ ਗਰੀਨਰੀ ਲੱਗ ਰਹੀ ਹੈਗੀ, ਦੇਖਣ ਨੂੰ ਵੀ ਵਧੀਆ ਲੱਗ ਰਹੀ ਹੈ ਯਾਰ। ਅੱਜ ਨਾਲੇ ਟ੍ਰੈਫਿਕ ਕੋਈ ਨਹੀਂ, ਖਾਲੀ ਪਈਆਂ ਨੇ ਸੜਕਾਂ ਸੰਡੇ ਕਰਕੇ। ਲੱਗਿਆ ਜੀ ਤੋੜ, ਇਹਨੂੰ ਕਰਾਈਏ ਗਿੱਲਾ ਨਸ਼ਾ। ਗਿੱਲਾ ਨਸ਼ਾ ਕਰਾਉਣ ਤੋਂ ਬਾਅਦ ਚੱਕਦੇ ਆ ਨਾਲ ਦੀ ਨਾਲ ਰਾਈਡ ਆ ਗਈ ਇੱਕ ਖਰੜ ਦੀ, 17 ਬੱਸ ਸਟੈਂਡ ਤੋਂ ਕਰੀਏ ਪਿਕਅਪ, ਚੱਲਦੇ ਆ ਖਰੜ। ਲੋ ਜੀ ਬਾਬੇ, ਸੈਕਟਰ 17 ਤੋਂ ਰਾਈਡ ਪੈ ਗਈ ਦੁਬਾਰਾ ਫੇਰ ਖਰੜ ਦੀ। ਚੱਲੀਏ ਸ਼ਿਵਜੋਤ ਵਾਲੀ ਸਾਈਡ ਨੂੰ, ਜਿੱਥੋਂ ਡ੍ਰੌਪ ਕੀਤਾ ਸੀ ਪਹਿਲਾਂ ਉਧਰਲੀ ਸਾਈਡ ਦੀ ਹੀ ਫੇਰ ਰਾਈਡ ਆ ਗਈ। ਚੱਕੀਏ ਕਸਟਮਰ ਨੂੰ, ਉਹ ਐਗਜ਼ਿਟ ਪੁਆਇੰਟ ਤੇ ਖੜੇ ਨੇਗੇ, ਐਗਜ਼ਿਟ ਤੋਂ ਪਿਕ ਕਰਕੇ ਚੱਲੀਏ ਖਰੜ। ਫਲਾਈਓਵਰ ਦੇ ਉੱਪਰੋਂ ਨਾ ਛੋਟੇ ਛੋਟੇ ਜਿਹੇ ਘਰ ਦੇਖਣ ਨੂੰ ਲੱਗਦੇ ਹੁੰਦੇ ਨੇਗੇ, ਕਿੱਡੇ ਐਂ ਲੱਗਦਾ ਜਿਵੇਂ ਜਿਵੇਂ ਬਹੁਤ ਛੋਟੇ ਛੋਟੇ ਜਿਹੇ ਘਰ ਨੇਗੇ। ਪਹੁੰਚ ਗਏ ਕਸਟਮਰ ਦੀ ਲੋਕੇਸ਼ਨ ਤੇ, ਕਰੀਏ ਡ੍ਰੌਪ। ਬਾਬੇ, ਵਿਊ ਚੈੱਕ ਕਰੋ ਕਿੰਨੀ ਸੋਹਣਾ ਯਾਰ, ਸੁਸਾਇਟੀ ਦਾ ਐਂਟਰੀ ਕਿੰਨੀ ਵਧੀਆ ਹੈਗੀ। ਲੋ ਜੀ, ਆਪਣੀ ਪੇਟ ਪੂਜਾ ਕਰਨ ਤੋਂ ਬਾਅਦ ਰਾਈਡ ਚੱਕੀ ਹੈ ਮਾਡਰਨ ਵੈਲੀ ਤੋਂ, ਜਾਣਾ ਕਸਟਮਰ ਨੇ ਚੰਡੀਗੜ੍ਹ 10 ਸੈਕਟਰ ਨੂੰ, ਕਰੀਏ ਪਿਕ ਤੇ ਚੱਲੀਏ ਫਿਰ। ਆਜੋ ਬਾਬੇ, ਚੈੱਕ ਕਰੋ ਫਲਾਈਓਵਰ ਦੇ ਉੱਤੇ ਇਸ ਟਾਈਮ ਕੋਈ ਟ੍ਰੈਫਿਕ ਨਹੀਂ ਹੈਗੀ, ਨਹੀਂ ਤਾਂ ਫੁੱਲ ਟ੍ਰੈਫਿਕ ਰਹਿੰਦੀ ਹੈ। ਸੰਡੇ ਕਰਕੇ ਅੱਜ ਖਾਲੀ ਖਾਲੀ ਰੋਡ ਪਏ ਨੇ ਟੋਟਲੀ। ਪਹੁੰਚ ਗਏ ਚੰਡੀਗੜ੍ਹ 10 ਸੈਕਟਰ, ਜਿੱਥੇ ਗਾਣੇ ਆਏ ਨੇ ਯਾਰੋ ਸ਼ਹਿਰ ਚੰਡੀਗੜ੍ਹ ਦੀਆਂ ਕੁੜੀਆਂ ਅੱਤ ਨੇ ਵੀ ਅੱਤ ਨੇ ਵੀ ਅੱਤ ਨੇ। ਬਾਬੇ, ਆ ਗੇੜੀ ਰੂਟ ਤੇ ਆ ਗਏ, ਗੇੜੀ ਰੂਟ ਤੇ ਕਰੀਏ ਡ੍ਰੌਪ ਇੱਥੇ ਕਸਟਮਰ ਤੇ ਚੱਕੀਏ ਕੋਈ ਹੋਰ ਰਾਈਡ। ਬਾਬੇ, ਇੱਥੇ ਤੇ ਬੜਾ ਵਧੀਆ ਯਾਰ ਮਾਹੌਲ ਹੁੰਦਾਗਾ। ਇਸ ਟਾਈਮ ਤਾਂ ਖਾਲੀ ਖਾਲੀ ਪਿਆਗਾ, ਨਹੀਂ ਤਾਂ ਫੁੱਲ ਸ਼ਾਮ ਤੱਕ ਨਾ ਫੁੱਲ ਭਰ ਜਾਣਾਗਾ ਇੱਥੇ, ਫਿਰ ਜਨਤਾ ਫੁੱਲ ਰੌਣਕ ਹੁੰਦੀ ਹੈਗੀ, ਚਿੱਲ ਮੂਡ ਦੇ ਵਿੱਚ ਰਹਿੰਦੇ ਨੇ ਇੱਥੇ ਪੂਰੇ। ਲੋ ਜੀ, ਦੁਬਾਰਾ ਫੇਰ ਗੇੜੀ ਰੂਟ ਤੋਂ ਹੀ ਰਾਈਡ ਪੈ ਗਈ 7 ਫੇਜ਼ ਦੀ। ਇੱਥੋਂ ਹੀ ਪਹਿਲਾਂ ਡ੍ਰੌਪ ਕੀਤਾ ਸੀ, ਦੁਬਾਰਾ ਫੇਰ ਇੱਥੋਂ ਹੀ ਪਿਕਅਪ ਕਰਨੀ ਹੈਗੀ। ਬਸ ਕਸਟਮਰ ਆ ਰਿਹਾ ਹੈਗਾ, ਵੇਟ ਕਰ ਰਹੇ ਹੈਗੇ, ਚੱਲੀਏ ਫਿਰ 7 ਫੇਜ਼। ਲੋ ਜੀ ਬਾਬੇ, ਇਹ ਵੀ ਰਾਈਡ ਕਰਤੀ ਕੰਪਲੀਟ, 7 ਫੇਜ਼ ਹੋ ਗਈ ਡ੍ਰੌਪਿੰਗ। ਬਾਬੇ, ਜਨਤਾ ਨੂੰ ਪਤਾ ਨਹੀਂ ਕਿਹੜੀ ਚੀਜ਼ ਦੀ ਕਾਹਲੀ ਹੈ ਯਾਰ, ਲਾਈਟਾਂ ਤੇ 1 ਮਿੰਟ ਨਹੀਂ ਖੜਦੀ ਹੈਗੀ। ਆ ਦੇਖੋ, ਮੈਂ ਕਹਿਣਾ ਗੋਲੀ ਮਾਰ ਕੇ ਨਿਕਲਦੇ ਨੇ ਲਾਈਟਾਂ ਤੋਂ ਵੀ। ਬਾਜੀ ਤੋਂ ਲੈ ਕੇ ਆਸ਼ੀਰਵਾਦ ਚੱਲੇ ਆ ਕਸਟਮਰ ਨੂੰ ਪਿਕ ਕਰਨ ਦੇ ਲਈ। 11 ਫੇਜ਼ ਤੋਂ ਪਿਕਅਪ ਆ, ਜਾਣਾ ਕਸਟਮਰ ਨੇ ਖਰੜ ਵਾਲੀ ਸਾਈਡ। 11 ਫੇਜ਼ ਤੋਂ ਕਸਟਮਰ ਕਰ ਲਿਆ ਪਿਕਅਪ ਤੇ ਚੱਲੀਏ ਖਰੜ ਵੱਲ ਨੂੰ। ਬਾਬੇ, ਲੱਗ ਰਿਹਾ ਹੈਗਾ ਜਿਹੜੇ ਹਿਸਾਬ ਨਾਲ ਮੌਸਮ ਹੋਇਆ ਹੋਇਆ, ਮੀਂਹ ਪਊਗਾ ਹੀ ਪਊਗਾ। ਲੋ ਜੀ ਬਾਬੇ, ਉਹ ਖਰੜ ਬੱਸ ਸਟੈਂਡ ਦੇ ਕੋਲ ਪਹੁੰਚ ਗਏ। ਇੱਥੇ ਜਾਮ ਨਾ ਮਿਲੇ ਤਾਂ ਕਦੇ ਹੋ ਨਹੀਂ ਸਕਦਾ ਹੈਗਾ। ਡ੍ਰੌਪਿੰਗ ਕਰਤੀ, ਖੜਦੇ ਆ ਕੋਈ ਹੋਰ ਰਾਈਡ ਦੀ ਵੇਟ ਕਰਦੇ ਆਂਗੇ ਇੱਧਰ ਨੂੰ ਟ੍ਰੈਫਿਕ ਚੋਂ ਨਿਕਲ ਕੇ ਬਾਹਰ। ਰਾਈਡ ਦਾ ਕਰਦਾ ਸੀ ਵੇਟ, ਨਾਲ ਦੀ ਨਾਲ ਆ ਗਿਆ ਮੀਂਹ। ਬਾਬੇ, ਦੇਖੋ ਮੌਸਮ ਕਿੰਨਾ ਸੋਹਣਾ ਹੋ ਗਿਆ। ਹਜੇ ਰਾਈਡ ਆਈ ਨਹੀਂਗੀ ਪਰ ਮੀਂਹ ਜ਼ਰੂਰ ਆ ਗਿਆ। ਖੜੇ ਆਂਗੇ, ਵੇਟ ਕਰ ਰਹੇ ਆਂਗੇ ਰਾਈਡ ਦੀ। ਤੇ ਉਹ ਰਾਈਡ ਆ ਗਈ, ਮੀਂਹ ਪੈਂਦੇ ਦੇ ਵਿੱਚ ਚੱਲੇ ਆਂਗੇ ਕਸਟਮਰ ਨੂੰ ਪਿਕਅਪ ਕਰਨ ਦੇ ਲਈ। ਗਿਲਕੋ ਦੇ ਵਿੱਚੋਂ ਪਿਕਅਪ ਕਰਕੇ ਜਾਣਾ ਕਸਟਮਰ ਨੇ 9 ਸੈਕਟਰ ਚੰਡੀਗੜ੍ਹ। ਬਾਬੇ, ਉਹ ਮੀਂਹ ਦੇਖੋ ਕਿੰਨਾ ਵਧੀਆ ਪੈਣ ਲੱਗ ਗਿਆ, ਹੁਣ ਵਧੀਆ ਹੋ ਜਾਣਾ ਠੰਡਾ ਠੰਡਾ ਮੌਸਮ ਸਾਰੇ ਕਿਤੇ। ਉਹ ਜੀ ਧੰਨੋ ਦੀ ਖੁਰਾਕ ਦਾ ਹੋਇਆ ਹੋਇਆ ਟਾਈਮ, ਇਹਨੂੰ ਖਵਾਈਏ ਖੁਰਾਕ, ਫੇਰ ਚੱਕ ਦਿਆਂਗੇ ਕੋਈ ਰਾਈਡ।
ਮਿਹਨਤੀ ਦੇਖੋ ਕਿੰਨਾ ਗਾ, ਇੱਕ ਲੱਤ ਲੱਕੜ ਦੀ ਲਾਈ ਹੋਈ ਹੈਗੀ ਤਾਂ ਵੀ ਮਿਹਨਤ ਕਰ ਰਿਹਾ ਹੈਗਾ, ਆਟੋ ਚਲਾ ਰਿਹਾ ਹੈਗਾ। ਬਾਕੀ ਬਾਈ ਸਲੂਟ ਹੈ ਯਾਰ ਐਵੇਂ ਦੇ ਬੰਦਿਆਂ ਨੂੰ ਜੋ ਮਿਹਨਤ ਕਰਕੇ ਖਾਂਦੇ ਨੇ। ਧੰਨੋ ਦੀ ਪੇਟ ਪੂਜਾ ਕਰਾਉਣ ਤੋਂ ਬਾਅਦ ਰਾਈਡ ਚੱਕੀ ਆ ਸੈਕਟਰ 23 ਦੇ ਵਿੱਚੋਂ, ਕਸਟਮਰ ਨੇ ਜਾਣਾਗਾ ਖਰੜ ਲਾਂਡਰਾਂ ਰੋਡ ਤੇ, ਕਰੀਏ ਡਰੋਪਿੰਗ। ਬਾਬਿਓ, ਕਸਟਮਰ ਕਰਤਾ ਡਰੋਪ ਤੇ ਚੱਲੀਏ ਘਰ ਨੂੰ। ਅੱਜ ਦਾ ਹੋ ਗਿਆ ਟਾਰਗੇਟ ਕੰਪਲੀਟ। ਜੇ ਵੀਡੀਓ ਵਧੀਆ ਲੱਗੀ ਤਾਂ ਜਾਂਦੇ ਜਾਂਦੇ ਲਾਈਕ ਸਬਸਕ੍ਰਾਈਬ ਜਰੂਰ ਕਰ ਦਿਓ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ। ਅੱਜ ਮੇਰਾ ਕੰਮ ਹੋਇਆਗਾ 1900 ਰੁਪਏ ਦਾ, ਜਿਹ 'ਚੋਂ 500 ਰੁਪਏ ਦੀ ਗੈਸ ਲੱਗੀ ਆ। ਬਾਕੀ ਮਿਲਦੇ ਆ ਕੱਲ ਨੂੰ। ਵਾਹਿਗੁਰੂ ਜੀ ਚੜ੍ਹਦੀ ਕਲਾ ਚ ਰੱਖਣ ਤੁਹਾਨੂੰ।